ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਗੋਭੀ ਦੇ ਡੰਡਲ ਖੱਟੇ ਵਾਲੇ। ਬਹੁਤ ਹੀ ਵਧੀਆ, ਬਹੁਤ ਹੀ ਸਵਾਦ ਤੇ ਬਹੁਤ ਹੀ ਘੱਟ ਟਾਈਮ 'ਚ ਬਣਾਵਾਂਗੇ ਤੇ ਤੁਹਾਨੂੰ ਬਣਾ ਕੇ ਦਿਖਾਵਾਂਗੇ। ਆਹ ਦੇਖੋ, ਅਸੀਂ ਦੋ ਵਿੱਚ ਆਲੂ ਪਾਏ ਨੇ, ਬਾਕੀ ਅਸੀਂ ਧੋ ਕੇ ਟੰਡਲ ਜਿਹੜੀ ਗੋਭੀ ਦੇ ਉੱਪਰੋਂ ਫੁੱਲ ਸਾਰਾ ਉਤਾਰ ਲਿੱਤਾ ਹੈ। ਜਿਹੜੇ ਟੰਡਲ ਰਹਿ ਗਏ, ਅਸੀਂ ਉਹ ਬਣਾਵਾਂਗੇ। ਕੱਟ ਕੁੱਟ ਕੇ ਰੱਖ ਲਿੱਤੇ ਨੇ। ਇਹ ਰਹੇ ਨੇ ਸਾਡੇ ਪਿਆਜ਼, ਹਰੀਆਂ ਮਿਰਚਾਂ ਤੇ ਅਦਰਕ ਅਸੀਂ ਕੱਟ ਕੇ ਰੱਖਿਆ। ਇਹ ਰਹੇ ਸਾਡੇ ਟਮਾਟਰ ਤੇ ਇਹ ਰਿਹਾ ਸਾਡਾ ਹਰਿਆ ਧਨੀਆ। ਇਹ ਅਸੀਂ ਸਾਰਾ ਮਟੀਰੀਅਲ ਪਾ ਕੇ ਤੇ ਬਹੁਤ ਵਧੀਆ ਤਰੀਕੇ ਬਣਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਬਣਦੇ ਨੇ। ਬਹੁਤ ਹੀ ਵਧੀਆ ਬਣਦੇ ਨੇ, ਬਹੁਤ ਹੀ ਟੇਸਟੀ ਲੱਗਦੇ ਨੇ, ਬਹੁਤ ਹੀ ਇਹਦਾ ਮਜ਼ਾ ਆਉਂਦਾ ਖਾਣ ਦਾ। ਇਹਦੇ ਨਾਲ ਬਣਾਵਾਂਗੇ ਨਾਲ ਦਹੀਂ ਪਕੌੜੀਆਂ ਤੇ ਨਾਲ ਅਸੀਂ ਖੱਟੇ ਵਾਲੇ ਟੰਡਲ ਬਣਾਵਾਂਗੇ, ਨਾਲ ਅਸੀਂ ਮੂੰਗੀ ਮਸਰਾਂ ਦੀ ਦਾਲ। ਆਓ ਅਸੀਂ ਹੁਣ ਆਪਣੀ ਰੈਸਪੀ ਸ਼ੁਰੂ ਕਰੀਏ, ਖੱਟੇ ਵਾਲੇ ਟੰਡਲ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਕੇ ਤੇ ਆਪਣੀ ਕੜਾਹੀ ਧਰਾਂਗੇ ਗਰਮ, ਜਿਹਦੇ ਵਿੱਚ ਜੇ ਪਾਣੀ ਹੈ, ਪਾਣੀ ਸੁੱਕ ਜੇ, ਪਾਣੀ ਸੁੱਕਣ ਤੋਂ ਬਾਅਦ ਤੇਲ ਪਾਵਾਂਗੇ। ਤੇਲ ਪਾ ਕੇ ਗਰਮ ਕਰਕੇ ਫਿਰ ਅਸੀਂ ਆਪਣੇ ਮਸਾਲੇ ਭੁੰਨਾਂਗੇ। ਆਹ ਦੇਖੋ ਜੀ, ਕੜਾਹੀ ਸਾਡੀ ਸੁੱਕ ਚੁੱਕੀ ਹੈ। ਹੁਣ ਅਸੀਂ ਆਪਣੀ ਲੋੜ ਅਨੁਸਾਰ ਤੇਲ ਪਾ ਲਾਂਗੇ। ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਉਸੇ ਹੀ ਹਿਸਾਬ ਨਾਲ ਅਸੀਂ ਤੇਲ ਪਾਵਾਂਗੇ। ਤੇਲ ਥੋੜ੍ਹਾ ਖੁੱਲ੍ਹਾ ਪਾਵਾਂਗੇ ਤਾਂ ਜੋ ਸਾਡੇ ਟਿੰਡਲ ਬਹੁਤ ਵਧੀਆ ਬਣ ਸਕਣ। ਤੇਲ ਅਸੀਂ ਗਰਮ ਧਰ ਦਿੱਤਾ ਹੈ। ਆਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਹਰਿਆ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣਾ ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ। ਉਸ ਤੋਂ ਬਾਅਦ ਅਸੀਂ ਆਪਣੇ ਪਿਆਜ਼ ਪਾਵਾਂਗੇ। ਆਹ ਪਾ ਤਾ ਅਸੀਂ ਅਦਰਕ, ਹਰੀਆਂ ਮਿਰਚਾਂ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬਹੁਤੇ ਵੀ ਲਾਲ ਨਹੀਂ ਕਰਨੇ, ਪਿਆਜ਼ਾਂ ਨੇ ਵੀ ਭੁੱਜਣਾ ਹੈ। ਹੁਣ ਅਸੀਂ ਆਪਣੇ ਜਿਹੜੇ ਪਿਆਜ਼ ਕੱਟੇ ਨੇ, ਅਸੀਂ ਉਹ ਪਾ ਦੇਣੇ ਨੇ। ਸਭ ਕੁਝ ਪਾ ਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਫਿਰ ਅਸੀਂ ਆਪਣਾ ਬਾਕੀ ਦਾ ਮਸਾਲਾ ਇਹਦੇ ਵਿੱਚ ਪਾਵਾਂਗੇ। ਆਹ ਦੇਖੋ, ਪਿਆਜ਼ ਸਾਡੇ ਲਾਲ ਹੋ ਚੁੱਕੇ ਨੇ, ਭੁੱਜ ਚੁੱਕੇ ਨੇ, ਤੇਲ ਛੱਡ ਦਿੱਤਾ ਪਿਆਜ਼ਾਂ ਨੇ। ਵੇਖੋ, ਹਜੇ ਅਸੀਂ ਸਬਜ਼ੀ ਨਾਲ ਵੀ ਭੁੰਨਣੇ ਨੇ, ਫਿਰ ਕਾਲੇ ਹੋ ਜਾਣਗੇ। ਇਹ ਦੇਖੋ, ਹੁਣ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਲੋੜ ਅਨੁਸਾਰ ਨਮਕ। ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਉਸੇ ਹੀ ਹਿਸਾਬ ਨਾਲ ਅਸੀਂ ਨਮਕ ਪਾ ਦਾਂਗੇ। ਫਿਰ ਅਸੀਂ ਪਾਵਾਂਗੇ ਹਲਦੀ ਪਾਊਡਰ ਅੱਧਾ ਚਮਚ, ਥੋੜ੍ਹੀ ਜਿਹੀ ਕਲਰਫੁਲ ਮਿਰਚ, ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਪਾਵਾਂਗੇ। ਇਹਨਾਂ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਹ ਦੇਖੋ, ਕਿੰਨਾ ਵਧੀਆ ਕਲਰ ਆ ਚੁੱਕਾ ਹੈ ਮਸਾਲੇ ਦਾ।
ہن ਅਸੀਂ ਪਾ ਦੇਵਾਂਗੇ ਆਪਣੇ ਕੱਟੇ ਹੋਏ ਟਮਾਟਰ। ਇਹ ਦੇਖੋ, ਜਿਹੜੇ ਅਸੀਂ ਕੱਟ ਕੇ ਰੱਖੇ ਨੇ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਸਾਲਾ ਬਣਾ ਲਾਂਗੇ ਤੇ ਇਹਨੂੰ ਭੁੰਨ ਲਵਾਂਗੇ, ਤਾਂ ਜੋ ਸਾਡੇ ਟੰਡਲ ਬਹੁਤ ਹੀ ਵਧੀਆ ਬਣਨ। ਆ ਵੇਖੋ, ਮਸਾਲਾ ਸਾਡਾ ਭੁੱਜ ਚੁੱਕਾ ਹੈ। ਵੇਖੋ ਕਿੰਨਾ ਵਧੀਆ ਹੋ ਚੁੱਕਾ ਹੈ। ਦੇਖੋ ਤੁਸੀਂ ਕਿੰਨਾ ਵਧੀਆ ਹੋ ਚੁੱਕਿਆ ਵਾ। ਵੇਖੋ, ਤੇਲ ਛੱਡ ਦਿੱਤਾ ਹੈ ਮਸਾਲੇ ਨੇ, ਬਹੁਤ ਵਧੀਆ ਭੁੱਜ ਚੁੱਕਾ ਹੈ। ਹੁਣ ਅਸੀਂ ਆਪਣੇ ਗੋਭੀ ਦੇ ਡੰਡਲ ਪਾ ਦਾਂਗੇ, ਜਿਹੜੇ ਅਸੀਂ ਕੱਟ ਕੇ ਧੋ ਕੇ ਰੱਖੇ ਹੋਏ ਨੇ। ਆ ਦੇਖੋ, ਇਹ ਅਸੀਂ ਸਾਰੇ ਪਾ ਦਾਂਗੇ ਤਾਂ ਜੋ ਸਾਡੀ ਗੋਭੀ ਦੇ ਡੰਡਲ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਨ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਬਣਦੇ ਨੇ, ਬਹੁਤ ਮਜ਼ਾ ਆਉਂਦਾ ਖਾਣ ਦਾ। ਇਸੇ ਤਰੀਕੇ ਬਣਾ ਕੇ ਵੇਖਿਓ, ਇੱਕ ਵਾਰੀ ਖਾ ਕੇ ਵੇਖਿਓ, ਤੁਹਾਨੂੰ ਵੀ ਮਜ਼ਾ ਹੀ ਆ ਜਾਏਗਾ ਦੇਖਣਾ। ਬਾਅਦ ਵਿੱਚ ਅਸੀਂ ਇਹਦੇ ਵਿੱਚ ਆਮਚੂਰ ਪਾਊਡਰ ਤੇ ਨਾਲ ਧਨੀਆ ਪਾਵਾਂਗੇ, ਹੋਰ ਵੀ ਵਧੀਆ ਹੋ ਜਾਣਗੇ। ਦੇਖੋ, ਇਹ ਸਾਡਾ ਰਲ ਗਿਆ ਸਾਰਾ ਮਸਾਲਾ। ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਿੰਦੇ ਹਾਂ। ਇੱਕ ਵਾਰ ਵੇਖੋ, ਅਸੀਂ ਇਹਨੂੰ ਹਿਲਾ ਲਾਂਗੇ ਤਾਂ ਜੋ ਸਾਡੇ ਡੰਡਲ ਉੱਪਰ ਥੱਲੇ ਰਿੱਝ ਜਾਣ, ਚੰਗੀ ਤਰ੍ਹਾਂ ਮਿਕਸ ਹੋ ਜਾਣ। ਆ ਦੇਖੋ, ਬਹੁਤ ਵਧੀਆ ਤਰੀਕੇ ਨੂੰ ਹਿਲਾਵਾਂਗੇ ਤਾਂ ਕਿ ਸਾਰੀ ਸਬਜ਼ੀ ਪੂਰੀ ਤਿਆਰ ਹੋ ਸਕੇ। ਹੁਣ ਅਸੀਂ ਇਹਨੂੰ ਫੇਰ ਬੰਦ ਕਰਕੇ ਰੱਖ ਲਾਂਗੇ ਆਪਣੇ ਢੱਕਣ ਦੇ ਕੇ। ਇੱਕ ਵਾਰ ਫੇਰ ਅਸੀਂ ਹਿਲਾ ਦਾਂਗੇ। ਆ ਦੇਖੋ, ਨਹੀਂ ਤਾਂ ਥੱਲੇ ਲੱਗ ਜਾਏਗੀ, ਕਿਉਂਕਿ ਪਾਣੀ ਸੁੱਕ ਚੁੱਕਾ ਹੈ। ਸਬਜ਼ੀ ਨੂੰ ਦੇਖੋ, ਤੇਲ ਛੱਡ ਦਿੱਤਾ ਹੈ। ਇਸ ਕਰਕੇ ਇਹਨੂੰ ਹਿਲਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਸੜਨੀ ਸ਼ੁਰੂ ਹੋ ਜਾਏਗੀ। ਆ ਦੇਖੋ, ਹਜੇ ਬਣੀ ਨਹੀਂ ਹੈ। ਹੁਣ ਅਸੀਂ ਇਹਦੇ ਵਿੱਚ ਆਪਣਾ ਆਮਚੂਰ ਪਾਊਡਰ ਪਾ ਦੇਵਾਂਗੇ। ਆਹ ਦੇਖੋ, ਜਿਹੜਾ ਅਸੀਂ ਲਿਆ ਹੈ, ਤਾਂ ਜੋ ਇਹਦੇ 'ਚ ਖੱਟਾ ਬਿਲਕੁਲ ਮਿਕਸ ਹੋ ਸਕੇ। ਬਹੁਤ ਵਧੀਆ ਲੱਗਦੀ, ਬਹੁਤ ਸਵਾਦ ਲੱਗਦੀ ਹੈ। ਇਹਨਾਂ ਨੂੰ ਕਹਿੰਦੇ ਨੇ ਖੱਟੇ ਵਾਲੇ ਡੰਡਲ। ਇਹ ਦੇਖੋ, ਇਸੇ ਤਰੀਕੇ ਅਸੀਂ ਸਾਰੀ ਰਲਾ ਕੇ ਇਹਨੂੰ ਦੁਬਾਰਾ ਢੱਕ ਕੇ ਫਿਰ ਰੱਖ ਦੇਵਾਂਗੇ, ਤਾਂ ਜੋ ਸਾਡੀ ਸਬਜ਼ੀ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣੇ। ਥੋੜ੍ਹਾ ਜਿਹਾ ਅਸੀਂ ਧਨੀਆ ਪਾ ਦਾਂਗੇ ਇਹਦੇ 'ਚ, ਜਿਹੜਾ ਮਿਕਸ ਹੋ ਸਕੇ। ਆ ਦੇਖੋ, ਜਿਹੜਾ ਅਸੀਂ ਕੱਟਿਆ ਹੈ। ਬਹੁਤ ਮਜ਼ਾ ਆਉਂਦਾ ਹੈ, ਬਹੁਤ ਸਵਾਦ ਲੱਗਦੇ ਨੇ। ਬਣਾਇਓ ਤੇ ਜ਼ਰੂਰ ਬਣਾ ਕੇ ਖਾਇਓ ਤੇ ਮੈਨੂੰ ਦੱਸਿਓ ਵੀ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਇਹ ਖੱਟੇ ਵਾਲੇ ਟੰਡਲ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਨੇ। ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਇੱਕ ਵਾਰੀ।
ਦੇਖੋ, ਅਸੀਂ ਸਬਜ਼ੀ ਦੇਖ ਲਵਾਂਗੇ, ਸਾਡੀ ਬਣ ਚੁੱਕੀ ਹੈ। ਇਹ ਦੇਖੋ ਜੀ, ਤੇਲ ਬਿਲਕੁਲ ਸੁੱਕ ਗਿਆ ਹੈ, ਪਾਣੀ ਬਿਲਕੁਲ ਸੁੱਕ ਗਿਆ ਹੈ, ਸਬਜ਼ੀ ਥੱਲੇ ਲੱਗਣ ਲੱਗ ਪਈ ਹੈ। ਬਿਲਕੁਲ ਸਾਡੇ ਟਿੰਡਲ ਬਣ ਕੇ ਤਿਆਰ ਹੋ ਚੁੱਕੇ ਨੇ। ਬਹੁਤ ਵਧੀਆ ਬਣੇ, ਦੇਖੋ ਤੁਸੀਂ ਕਿੰਨੇ ਵਧੀਆ ਬਣ ਚੁੱਕੇ ਨੇ। ਆ ਦੇਖੋ ਤੁਸੀਂ, ਬਹੁਤ ਵਧੀਆ ਲੱਗ ਰਹੇ ਨੇ। ਇਸੇ ਤਰੀਕੇ ਬਣਾਣੇ ਨੇ ਤੇ ਖਾਣੇ ਨੇ। ਵੇਖੋ, ਥੋੜੀ ਜਿਹੀ ਹੋ ਗਈ ਹੈ ਬਿਲਕੁਲ ਸਬਜ਼ੀ। ਇਸ ਤਰੀਕੇ ਬਣਾਇਆ ਕਰੋ ਤੇ ਖਾਇਆ ਕਰੋ। ਇਹਦੇ ਵਿੱਚ ਅਸੀਂ ਬਹੁਤੇ ਮਸਾਲੇ ਵੀ ਨਹੀਂ ਪਾਏ ਤੇ ਖੱਟੇ ਵਾਲੇ ਟਿੰਡਲ ਤਿਆਰ ਕੀਤੇ ਨੇ। ਇੱਕ ਵਾਰੀ ਖਾਇਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਟਿੰਡਲ ਸਾਡੇ ਬਣ ਚੁੱਕੇ ਨੇ। ਹੁਣ ਅਸੀਂ ਇਹਨੂੰ ਢੱਕ ਕੇ ਫਿਰ ਰੱਖ ਦੇਵਾਂਗੇ ਤੇ ਆ ਆਪਣੇ ਟਿੰਡਲ ਬਣੇ ਹੋਏ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਅਸੀਂ ਟਿੰਡਲ ਬਣਾ ਚੁੱਕੇ ਹਾਂ, ਬਹੁਤ ਵਧੀਆ ਬਣੇ ਨੇ, ਬਹੁਤ ਟੇਸਟੀ ਨੇ। ਦੇਖੋ, ਬਿਲਕੁਲ ਗਲ ਚੁੱਕੇ ਨੇ। ਇਹ ਦੇਖੋ, ਸੀਰਾ ਹੋ ਚੁੱਕਿਆ ਹੈ। ਬਹੁਤ ਹੀ ਵਧੀਆ, ਬਹੁਤ ਹੀ ਮਜ਼ੇਦਾਰ ਬਣੇ ਨੇ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋਵੇ ਤੇ ਉਹ ਵੀ ਜ਼ਰੂਰ ਕੱਢ ਕੇ ਦੱਸਿਓ। Bye family, bye.